ਮੈਂ ਵਾਰਡ ਨੰਬਰ 1 ਕਾਂਗਰਸ ਪਾਰਟੀ ਵੱਲੋਂ ਆਸ਼ੂ ਸ਼ਰਮਾ। ਮੈਂ ਆਪਣੇ ਵਾਰਡ ਵਾਸੀਆਂ ਦਾ, ਆਪਣੇ ਪਰਿਵਾਰ ਦਾ ਤਹਿ ਦਿਲੋਂ ਧੰਨਵਾਦ ਕਰਦੀ ਹਾਂ। ਮੈਂ ਬਾਵਾ ਜੀ ਦਾ, ਹੈਨਰੀ ਸਾਹਿਬ ਦਾ ਤਹਿ ਦਿਲੋਂ ਧੰਨਵਾਦ ਕਰਦੀ ਹਾਂ ਕਿ ਉਹਨਾਂ ਨੇ ਮੇਰੇ ਤੇ ਵਿਸ਼ਵਾਸ ਜਤਾਇਆ, ਮੈਨੂੰ ਇਹ ਅਹੁਦਾ ਦਿੱਤਾ। ਮੈਂ ਬਹੁਤ ਬਹੁਤ ਦਿਲੋਂ ਧੰਨਵਾਦ ਕਰਦੀ ਹਾਂ। ਬਾਕੀ ਮੈਂ ਆਪਣੇ ਪਰਿਵਾਰ ਨੂੰ, ਆਪਣੇ ਵਾਰਡ ਨੂੰ ਇਹੀ ਕਹਿਣਾ ਚਾਹੁੰਦੀ ਹਾਂ ਕਿ ਤੁਸੀਂ ਜਿਹੜੀ ਸੇਵਾ ਵਾਸਤੇ ਮੈਨੂੰ ਚੁਣਿਆ ਹੈ, ਮੈਂ ਉੱਤੇ ਖਰੀ ਉਤਰੂੰਗੀ। ਜੋ ਵੀ ਤੁਹਾਨੂੰ ਸਮੱਸਿਆਵਾਂ ਵਾ, ਉਹਨਾਂ ਦਾ ਹੱਲ ਜ਼ਰੂਰ ਹੋਏਗਾ।
ਜਿੱਦਾਂ ਇਸ ਟਾਈਮ ਵਾਰਡ ਵਿੱਚ ਪਹਿਲਾਂ ਪਹਿਲ ਦੇ ਆਧਾਰ 'ਤੇ ਤੁਸੀਂ ਕੀ ਕਰਵਾਓਗੇ?
ਇੱਥੇ ਜਿਹੜੀਆਂ ਸੀਵਰੇਜ ਦੀਆਂ, ਵਾਟਰ ਸਪਲਾਈ ਦੀਆਂ ਔਰ ਸਟਰੀਟ ਲਾਈਟਸ, ਸੜਕਾਂ ਦੀਆਂ ਜਿਹੜੀਆਂ ਸਮੱਸਿਆਵਾਂ ਮੇਨ ਹੈਗੀਆਂ ਨੇ, ਉਹਨਾਂ ਦਾ ਹੱਲ ਹੋਏਗਾ।
ਇਸ ਟਾਈਮ ਮੈਂ ਦੇਖ ਰਿਹਾ ਜਿਹੜਾ ਪੰਜਾਬ ਸਰਕਾਰ ਇੱਕੋ ਗੱਲ ਵਾਰ-ਵਾਰ ਆਖਦੇ ਆ ਕਿ ਇਹ ਰੰਗਲਾ ਪੰਜਾਬ ਹੈ, ਲੱਗ ਰਿਹਾ ਕਿਸੇ ਪਾਸੋਂ?
ਜੀ, ਹੱਲੇ ਤੱਕ ਤਾਂ ਪਿਛਲੇ 3 ਸਾਲਾਂ ਤੋਂ ਹੱਲੇ ਤੱਕ ਨਹੀਂ ਲੱਗ ਰਿਹਾ।
ਜਾਂ 1000 ਰੁਪਏ ਕਿਸੇ ਨੂੰ ਬੀਬੀਆਂ ਨੂੰ ਮਿਲੀ ਹੈ?
ਜੀ, ਉਹ ਹੱਲੇ ਤੱਕ ਨਹੀਂ ਮਿਲਿਆ ਤੇ ਨਾ ਹੀ ਮਿਲਣਾ ਹੈ।
ਤੁਸੀਂ ਹੋਰ ਕੀ ਕਹਿਣਾ ਚਾਹੋਗੇ ਵਾਰਡ ਵਾਸੀਆਂ ਨੂੰ?
ਮੈਂ ਇਹੀ ਕਹਿਣਾ ਚਾਹੁੰਦੀ ਆ ਕਿ ਸਮਾਨ ਦਿੰਦੇ ਆ, ਕਰਦੇ ਆ, ਠੀਕ ਹੈ, ਕਿ ਸਾਨੂੰ ਵੋਟ ਪਾਓ, ਉਸ ਤਰ੍ਹਾਂ ਵਿਕਾਸ ਨਹੀਂ ਹੁੰਦਾ। ਵੋਟ ਤੁਸੀਂ ਉਹਨੂੰ ਪਾਓ ਜੋ ਤੁਹਾਡੇ ਕੰਮ ਕਰਵਾਉਂਦੇ ਨੇ। ਸੋਚ ਸਮਝ ਕੇ ਵੋਟ ਪਾ ਕੇ ਆਪਣਾ ਚੁਣਦੇ ਹੋ। ਤੁਸੀਂ ਬਹੁਤ ਜ਼ਿਆਦਾ ਸਿਆਣੇ ਹੋ, ਠੀਕ ਹੈ। ਤੁਸੀਂ ਮੈਨੂੰ ਚੁਣਿਆ, ਤੁਹਾਡਾ ਮੈਂ ਤਹਿ ਦਿਲੋਂ ਧੰਨਵਾਦ ਕਰਦੀ ਹਾਂ। ਬਾਕੀ ਤੁਸੀਂ ਮੈਨੂੰ ਜਦੋਂ ਕਹੋਗੇ, ਮੈਂ ਤੁਹਾਡੀ ਸੇਵਾ ਵਿੱਚ ਹਾਜ਼ਰ ਹਾਂ।